Voice of Punjab 'ਚ ਤੁਹਾਡਾ ਸਵਾਗਤ ਹੈ। ਉੱਨੀ ਸੌ ਸੰਤਾਲੀ ਵਿੱਚ ਬ੍ਰਿਟਿਸ਼ ਭਾਰਤ ਦੀ ਵੰਡ ਤੋਂ ਪਹਿਲਾਂ Punjab ਭਾਰਤੀ ਉਪ ਮਹਾਂਦੀਪ ਦੇ ਉੱਤਰ ਪੱਛਮੀ ਹਿੱਸੇ ਵਿੱਚ ਸਥਿਤ ਇੱਕ ਖੇਤਰ ਸੀ। ਇਹ ਇੱਕ ਸੱਭਿਆਚਾਰਕ ਤੌਰ ਤੇ ਅਮੀਰ ਅਤੇ ਖੇਤੀਬਾੜੀ ਪੱਖੋਂ ਖੁਸ਼ਹਾਲ ਇਲਾਕਾ ਸੀ, ਜਿਸ ਵਿੱਚ ਹਿੰਦੂਆਂ, ਸਿੱਖਾਂ ਅਤੇ ਮੁਸਲਮਾਨਾਂ ਸਮੇਤ ਹੋਰ ਭਾਈਚਾਰਿਆਂ ਦੀ ਵਿਭਿੰਨ ਆਬਾਦੀ ਸੀ। ਪੰਜ ਦਰਿਆਵਾਂ ਸਤਲੁਜ, ਬਿਆਸ, ਰਾਵੀ, ਚਨਾਬ ਤੇ ਜੇਹਲਮ ਦੀ ਧਰਤੀ ਦੀਆਂ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਦੀਆਂ ਹੱਦਾਂ ਸਿੰਧ ਤੇ ਜਮਨਾ ਦਰਿਆਵਾਂ ਵਿਚਕਾਰ ਸਨ। ਸਿੱਖ ਰਿਆਸਤਾਂ ਤੋਂ ਪਹਿਲਾਂ ਸੰਨ ਸਤਾਰਾਂ ਸੌ ਸੋਲਾਂ ਤੋਂ ਸਤਾਰਾਂ ਸੌ ਨੜਿਨਵੇਂ ਤੱਕ ਸਿੱਖ ਕਨਫੈਡਰੇਸੀ ਦਾ ਰਾਜ Punjab ਵਿੱਚ ਹੀ ਨਹੀਂ, ਅਵਧ ਤੇ ਦਿੱਲੀ ਤੱਕ ਫੈਲਿਆ ਹੋਇਆ ਸੀ। ਮਹਾਰਾਜਾ ਰਣਜੀਤ ਸਿੰਘ ਸਤਲੁਜ ਤੋਂ ਉੱਪਰਲੇ ਇਲਾਕੇ ਦਾ ਰਾਜਾ ਸੀ, ਜਿਸ ਦੇ ਖਾਨਦਾਨ ਦਾ ਰਾਜ ਉਨੱਤੀ ਮਾਰਚ ਅਠਾਰਾਂ ਸੌ ਉਣੰਜਾ ਤੱਕ ਚੱਲਿਆ। ਪਿੱਛੋਂ ਇਸ ਨੂੰ ਅੰਗਰੇਜ਼ਾਂ ਨੇ ਹਥਿਆ ਕੇ ਆਪਣੇ ਰਾਜ ਵਿੱਚ ਮਿਲਾ ਲਿਆ। ਸਿੱਖ ਰਿਆਸਤਾਂ ਰਾਜ ਸਤਲੁਜ ਤੋਂ ਥੱਲੜੇ ਇਲਾਕੇ ਵਿੱਚ ਸਨ, ਜਿਨ੍ਹਾਂ ਵਿੱਚ ਪਟਿਆਲਾ, ਨਾਭਾ, ਜੀਂਦ, ਕਲਸੀਆ, ਕੈਥਲ, ਕਪੂਰਥਲਾ, ਫਰੀਦਕੋਟ ਆਦਿ ਦੀਆਂ ਸਿੱਖ ਰਿਆਸਤਾਂ ਵੀ ਸ਼ਾਮਿਲ ਸਨ, ਜਿਨ੍ਹਾਂ ਦੀ ਹੱਦ ਦਿੱਲੀ, ਯੂਪੀ ਤੇ ਰਾਜਸਥਾਨ ਨੂੰ ਜਾ ਲੱਗਦੀ ਸੀ। ਇਹੋ ਇਲਾਕਾ ਬਾਅਦ ਵਿੱਚ ਪੈਪਸੂ ਅਖਵਾਇਆ। ਮਹਾਰਾਜਾ ਰਣਜੀਤ ਸਿੰਘ ਤੇ ਉਸਦੇ ਖਾਨਦਾਨ ਦੀ ਹਕੂਮਤ ਕਸ਼ਮੀਰ ਉੱਤਰ ਤੋਂ ਲੈ ਕੇ ਦੱਖਣ ਵਿੱਚ ਸਤਲੁਜ ਦਰਿਆ ਤੱਕ, ਪੱਛਮ ਵਿੱਚ ਖੈਬਰ ਦਰਰੇ ਤੋਂ ਲੈ ਕੇ ਪੂਰਬ ਤਿੱਬਤ ਤੱਕ ਸੀ, ਜਿਸ ਦੀ ਸੰਖਿਆ ਉੱਨੀ ਸੌ ਇਕੱਤੀ ਵਿੱਚ ਪੈਂਤੀ ਲੱਖ ਸੀ। ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਮੁੱਖ ਇਲਾਕੇ ਸਨ Punjab ਦਾ ਮਿਠਨਕੋਟ ਤੱਕ ਦਾ ਇਲਾਕਾ, ਹੁਣ ਦੇ ਪਾਕਿਸਤਾਨੀ Punjab ਦਾ ਸਾਰਾ ਇਲਾਕਾ, ਸਤਲੁਜ ਪਾਰ ਦੱਖਣੀ Punjab ਦੇ ਵੀ ਕੁਝ ਇਲਾਕੇ, ਹਿਮਾਚਲ ਪ੍ਰਦੇਸ਼ ਦੇ ਇਲਾਕੇ, ਅਜੋਕੇ ਜੰਮੂ ਕਸ਼ਮੀਰ ਰਾਜ ਦੀ ਜੰਮੂ ਡਿਵੀਜ਼ਨ, ਕਸ਼ਮੀਰ। ਮਹਾਰਾਜਾ ਰਣਜੀਤ ਸਿੰਘ ਦੀ ਸੈਨਾ ਕਾਬੁਲ ਤੱਕ ਵੀ ਪਹੁੰਚੀ ਤੇ ਅਠਾਰਾਂ ਸੌ ਅਠੱਤੀ ਵਿੱਚ ਸ਼ਾਹ ਸ਼ੁਜਾ ਨੂੰ ਗੱਦੀ ਤੇ ਬਿਠਾਇਆ। ਸੰਨ ਉੱਨੀ ਸੌ ਉਣੰਜਾ ਪਿੱਛੋਂ ਅੰਗਰੇਜ਼ਾਂ ਨੇ Punjab ਦੇ ਹਿੱਸਿਆਂ ਨੂੰ ਦੁਆਬਾਂ ਵਿੱਚ ਵੰਡ ਦਿੱਤਾ। ਜਦ ਰੈਡਕਲਿਫ ਦੀ ਪ੍ਰਧਾਨਗੀ ਅਧੀਨ ਚਾਰ ਹੋਰ ਜੱਜਾਂ, ਦੋ ਮੁਸਲਿਮ ਤੇ ਦੋ ਹਿੰਦੂ ਦਾ Punjab ਬਾਊਂਡਰੀ ਕਮਿਸ਼ਨ ਬੈਠਾ ਤਾਂ ਰਚਨਾ ਦੁਆਬਾ, ਬਾਹਰੀ ਦੁਆਬ ਤੇ ਵਿਸਤ ਦੁਆਬ ਤੇ ਹੀ ਬਹੁਤੀ ਬਹਿਸ ਹੋਈ, ਜਿਸ ਵਿੱਚ ਅੰਮ੍ਰਿਤਸਰ, ਗੁਰਦਾਸਪੁਰ, ਲਾਹੌਰ ਤੇ ਮਿੰਟਗੁਮਰੀ ਜ਼ਿਲ੍ਹੇ ਸ਼ਾਮਿਲ ਸਨ। ਇਸ ਤਰ੍ਹਾਂ ਇਸ ਨੂੰ ਹਿੰਦੂ ਮੁਸਲਿਮ ਮਸਲਾ ਬਣਾ ਕੇ ਸਿੱਖਾਂ ਦੇ ਰਾਜ ਦੀ ਗੱਲ ਹੀ ਨਹੀਂ ਗੋਲੀ ਗਈ। ਚਾਹੀਦਾ ਤਾਂ ਇਹ ਸੀ ਕਿ ਜੋ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਅੰਗਰੇਜ਼ਾਂ ਨੇ ਸਿੱਖਾਂ ਤੋਂ ਖੋਹਿਆ ਸੀ, ਉਹ ਸਿੱਖਾਂ ਨੂੰ ਵਾਪਿਸ ਕਰਦੇ ਤੇ ਦੱਖਣੀ ਭਾਗ ਦੀਆਂ ਸਾਰੀਆਂ ਸਿੱਖ ਰਿਆਸਤਾਂ ਨੂੰ ਮਿਲਾ ਕੇ ਵੱਖਰਾ ਸਿੱਖ ਰਾਜ ਉਸੇ ਤਰ੍ਹਾਂ ਸਥਾਪਿਤ ਕੀਤਾ ਜਾਂਦਾ, ਜਿਸ ਤਰ੍ਹਾਂ ਮੁਸਲਿਮ ਤੇ ਹਿੰਦੂ ਰਾਜ ਸਥਾਪਿਤ ਕੀਤੇ ਗਏ। ਇਸ ਵਿੱਚ ਗਾਂਧੀ, ਨਹਿਰੂ, ਜਿਨਾਹ ਦੀ ਚਲਾਕੀ ਤੇ ਸਿੱਖ ਆਗੂਆਂ ਦੀ ਨਾਕਾਮੀ, ਕੁਝ ਕੁ ਆਗੂਆਂ ਦੀ ਗੱਦਾਰੀ ਮੰਨਿਆ ਜਾ ਸਕਦਾ ਹੈ। ਕੀ ਇਹ ਗਲਤੀ ਸੁਧਾਰੀ ਜਾ ਸਕਦੀ ਹੈ, ਇਹ ਤਾਂ ਸਮਾਂ ਹੀ ਦੱਸੇਗਾ। ਹਾਲਾਂਕਿ ਉੱਨੀ ਸੌ ਸੰਤਾਲੀ ਵਿੱਚ ਬ੍ਰਿਟਿਸ਼ ਭਾਰਤ ਦੀ ਵੰਡ ਨਾਲ ਸਥਿਤੀ ਬਹੁਤ ਬਦਲ ਗਈ। ਵੰਡ ਨੇ ਫਿਰਕੂ ਹਿੰਸਾ, ਵੱਡੇ ਪੱਧਰ ਤੇ ਪ੍ਰਵਾਸ ਅਤੇ ਨਵੀਆਂ ਅੰਤਰਰਾਸ਼ਟਰੀ ਸਰਹੱਦਾਂ ਖਿੱਚਣ ਦੀ ਅਗਵਾਈ ਕੀਤੀ, ਜਿਸ ਨਾਲ ਭਾਰਤ ਅਤੇ ਪਾਕਿਸਤਾਨ ਦੇ ਵੱਖਰੋ ਵੱਖਰੇ ਰਾਸ਼ਟਰ ਬਣ ਗਏ। Punjab ਨੂੰ ਧਾਰਮਿਕ ਲੀਹਾਂ ਤੇ ਵੰਡਿਆ ਗਿਆ। ਨਤੀਜੇ ਵਜੋਂ ਪੱਛਮੀ Punjab ਹੁਣ ਪਾਕਿਸਤਾਨ ਦਾ ਹਿੱਸਾ ਅਤੇ ਪੂਰਬੀ Punjab ਹੁਣ ਭਾਰਤ ਦਾ ਹਿੱਸਾ ਬਣ ਗਏ।
ਵੰਡ ਨੇ ਵੱਡੇ ਪੱਧਰ 'ਤੇ ਮਨੁੱਖੀ ਦੁੱਖ, ਵਿਸਥਾਪਨ ਅਤੇ ਖੇਤਰ ਦੀ ਜਨਸੰਖਿਆ ਅਤੇ ਸੱਭਿਆਚਾਰਕ ਗਤੀਸ਼ੀਲਤਾ ਵਿੱਚ ਇੱਕ ਮਹੱਤਵਪੂਰਨ ਤਬਦੀਲੀ ਦੀ ਅਗਵਾਈ ਕੀਤੀ। Punjab ਅਤੇ ਸਿੱਖ ਇਤਿਹਾਸ ਜਾਣਨ ਲਈ ਵੌਇਸ ਆਫ Punjab ਦੇ ਫੇਸਬੁੱਕ ਪੇਜ ਨੂੰ ਲਾਈਕ, ਫੋਲੋ ਅਤੇ YouTube channel ਨੂੰ ਸਬਸਕ੍ਰਾਈਬ ਕਰੋ। ਵੌਇਸ ਆਫ Punjab ਲਈ ਨਿਊਜ਼ ਡੈਸਕ ਤੋਂ ਈਸ਼ਾ ਗਰਗ ਦੀ ਰਿਪੋਰਟ।